ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਜੀ ਆਲੋ ਆਓ ਸ਼ਾਬਾਸ਼ ਆਲੋ ਸਤਿ ਸ਼੍ਰੀ ਅਕਾਲ ਮੈਡਮ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆਜੋ ਜੀ ਆਜੋ ਲਓ ਜੀ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਅੱਛਾ ਲਓ ਆਓ ਜੀ ਦੱਸੋ ਜੀ ਆਜੋ ਡਿਜ਼ਾਈਨ ਦਿਖਾ ਦਿਓ ਆਜੋ ਸ਼ਾਬਾਸ਼ ਇਹ ਸਾਰੇ ਟੋਟਲ ਸਾਡੇ ਨਾਲ 16 ਕਨਾਲ ਮੈਂ ਕਰਦਾ ਬਾਕੀ ਜਿਹੜਾ ਰੋਲਾ ਕਨਾਲ 16 ਕਨਾਲ 16 ਕਨਾਲ ਛਾ ਓਕੇ ਓਕੇ 2 ਏਕੜ ਜਣ 2 ਏਕੜ ਹੋ ਜਣੇ ਠੀਕ ਹੈ ਜੀ ਕਿੰਤੀ ਇਹਦੇ ਵਿੱਚ ਹੈਗੇ 11 ਕਨਾਲ ਦੇ ਵਿੱਚ ਫਾਇਰ ਹੋ ਰਿਹਾ ਫਾਇਰ ਬ੍ਰਿਗੇਡ ਆਫਿਸ ਠੀਕ ਹੈ ਜੀ 11 ਕਨਾਲ ਦੇ ਵਿੱਚ ਬਣਾਣਾ ਓਕੇ ਅਗਰ ਦੋ ਸ਼ੈੱਡ ਆ ਗਏ ਸਾਡੇ ਜੀ ਵਹੀਕਲਸ ਲਈ ਠੀਕ ਹੈ ਜੀ ਇਹ ਆਫਿਸ ਆ ਗਿਆ ਸਰ ਸਾਰਾ ਸਟੋਰ ਆ ਗਿਆ ਇਹਨਾਂ ਦਾ ਠੀਕ ਹੈ ਜੀ ਇਹ ਸਾਫ ਦੇ ਕਮਰੇ ਆ ਗਏ ਅਸੀਂ ਦੇ ਸਟਾਫ ਦੇ ਲਈ ਵੀ ਰੱਖਿਆ ਹੈ ਰੂਮ ਹੈਗਾ ਹਾਂ ਲੇਡੀਜ਼ ਵੀ ਪਰਤੀ ਹੋ ਰਹੀਆਂ ਕੀਤੀਆਂ ਸੀ ਆਪਾਂ ਕਰ ਰਹੇ ਹਾਂ ਜੀ ਵੈਰੀ ਗੁੱਡ ਜੀ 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 ਇਨਟਰੈਸਰ ਜੀ ਜੀ ਇੰਟਰਸ ਆ ਦੋ ਇੰਟਰਸ ਲੈ ਲਏ ਹੋਰੇ ਗ੍ਰੀਨ ਏਰੀਆ ਆ ਗਿਆ ਨਾ ਹਾਂ ਤੇ ਸਰ ਇਹ ਸਾਡੇ ਕੋਲ ਜਿਗਾ 100 ਬਾਈ 218 ਦਾ ਇਹ ਪਾਕਟ ਬਚ ਗਈ ਹੈ ਵੈਰੀ ਗੁੱਡ ਕਿਤੇ ਸੀ ਕਮਰਸ਼ੀਅਲ ਸਕੂਲ ਕੰਪਲੈਕਸ ਕੱਟਾਂਗੇ ਅੱਗੇ ਤੇ ਪਾਰਕਿੰਗ ਦੇ ਕੇ ਨਾ ਜੀ ਜੀ ਤੇ ਇੱਥੇ ਪਾਰਕ ਬਣਾਵਾਂਗੇ ਨਾਲ ਚਲੋ ਗੁੱਡ ਵੈਰੀ ਗੁੱਡ ਸਾਈਡ ਤੇ ਸਾਰੀ ਬਾਉਂਡਰੀ ਵਾਲ ਕਵਰ ਹੋ ਜਾਊਗੀ ਸਾਰੀ ਨਾ ਹਾਂ ਜੀ ਵੈਰੀ ਗੁੱਡ ਵੈਰੀ ਗੁੱਡ ਕਿੰਨੇ ਦਾ ਬਜਟ ਆਪਣਾ ਹੈ ਇਹ ਤੇ ਸਰ 290 ਦਾ 290 ਦਾ ਤੇ ਐਂਡ ਕੰਮ ਤਾਂ ਸ਼ੁਰੂ ਆਲਮੋਸਟ ਹੋਈ ਗਿਆ ਸਟਾਰਟ ਟਾਈਮ ਆਫ ਕੰਪਲੀਸ਼ਨ ਸਾਲ ਦਾ ਸਾਲ ਦਾ ਓਕੇ ਠੀਕ ਹੈ ਸਾਲ ਚ ਹੋ ਜਾਊਗਾ ਮੈਂ ਕੱਲ ਘੱਟ ਜੇ ਟਾਈਮ ਮਿਲ ਕ 6 ਮਹੀਨੇ ਦਾ ਸੀਗਾ ਹੈ ਦੇਖੋ ਤਾਂ ਪੇਪਰ ਚੈੱਕ ਕਰਿਓ ਟੈਂਡਰ ਦੇਖ ਲਿਓ ਕਲੀਅਰਫਾਈ ਕਰ ਲਿਓ ਸਾਲ ਦਾ ਹੀ ਹੈ ਹੈ ਓਕੇ ਸਾਡੂ ਕੰਪੀਟੀਸ਼ਨ ਕਰਾ ਕੇ ਨਾਲ-ਨਾਲ ਇਹ ਕਰਾਉਣਾ ਜੀ ਕੱਲ ਤਾਂ ਇਹ ਇੱਕ ਕਰਾ ਦਾਂਗੇ ਧੰਨਵਾਦ ਜੀ ਧੰਨਵਾਦ ਚਲੋ ਠੀਕ ਠੀਕ ਹੈ ਲਓ ਲਾਹ ਲਤ ਲਾਓ ਜੀ ਆਓ ਜੀ ਲਓ ਜੀ ਪਾ ਜੀ ਲਾਓ ਸੋਨਹਾਲ बोल सियापति राम चंद्र महाराज की जय बहुत अच्छे रे गुरुदेव ਧੰਤਨ ਗੁਰਦੇਵ ਰਵਿਦਾਸ ਮਹਾਰਾਜ ਕੀ ਜੈ ਜੈ ਸਾਹਮਣੇ ਥੋੜੇ ਪਿੱਛੇ ਆ ਜਾਓ ਥੋੜੇ ਪਿੱਛੇ ਥੋੜੇ ਪਰਿ ਆਓ ਥੋੜੇ ਬਿਚੇ ਥੋੜੇ ਜਿਹਾ ਆ ਜਾਓ ਧੰਨਵਾਦ ਬਹੁਤ ਬਹੁਤ ਵਧਾਈ ਜੀ ਬੌਰ ਗਵਾ ਜੀ ਬਹੁਤ ਬਹੁਤ ਬੌਰ ਗਵਾ ਜੀ ਸਰ ਆ ਲੋ ਜੀ ਲਓ ਜੀ ਲਓ ਜੀ ਜੈ ਸ਼੍ਰੀ ਰਾਮ ਹੋ ਗਿਆ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਆ ਦਿਓ ਜੀ ਧੰਨਵਾਦ। ਲਓ ਜੀ ਮਹਾਰਾਜ। ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੋ ਹਾਰਪੁਰ ਵਿਖੇ ਇੱਕ ਬਹੁਤ ਵੱਡਾ ਤੋਹਫ਼ਾ, ਇੱਕ ਬਹੁਤ ਵੱਡੀ ਸੋਗਾਤ ਜਿਹੜਾ ਫਾਇਰ ਸਟੇਸ਼ਨ ਪਹਿਲਾਂ ਸਿੱਧੀ ਵਿੱਚ ਸੀਗਾ, ਡੇਲੇ ਰੋਡ ਤੇ ਸੀਗਾ ਜਿੱਥੇ ਬੜੀ ਓ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਸੀ ਤੇ ਐਮਰਜੈਂਸੀ ਵੇਲੇ ਜਦੋਂ ਗੱਡੀ ਬਾਹਰ ਕਢਲੀ ਹੋਵੇ, ਵੱਡੀ ਲਜਾਨੀ ਹੋਵੇ ਤੇ ਸਾਡਾ ਜਿਹੜਾ ਸਮਾਂ ਜਿਹੜਾ ਖਰਾਬ ਹੁੰਦਾ ਸੀ ਕਿਉਂਕਿ ਇਹ ਸ ਸਮੇਂ ਇਦਾਂ ਦਾ ਦੁਰਘਟਨਾ ਵੇਲੇ ਕਿ ਜਿੰਨਾਂ ਖਾਸ ਸੀ ਬਚਾ ਸਕੇ ਟਾਈਮ ਸਿਰ ਪਹੁੰਚ ਸਕੇ ਉਹਨਾਂ ਹੀ ਅੱਗੇ ਉਹ ਲਾਭ ਦਾ ਫਾਇਦਾ ਹੋ ਸਕਦਾ ਤੇ ਅੱਜ ਇਸ ਸਮਾਗਮ ਵਿੱਚ ਸਾਡੇ ਨਾਲ ਇਥੋਂ ਦੇ ਐਮਐਲਏ ਸਹਿਬਾਨ ਜਿੰਪਾ ਜੀ ਸਾਡੇ ਮੇਅਰ ਸਹਿਬਾਨ ਸਾਡੇ ਕੌਂਸਲਰ ਸਹਿਬਾਨ ਤੇ ਸਾਡਾ ਪ੍ਰਸ਼ਾਸਨ ਪੂਰਾ ਲੋਕਲ ਬੋਡੀ ਦਾ ਤੇ ਸਾਨੂੰ ਜਿਆਦਾ ਕੀ ਲੋ ਹਸ਼ਿਆਰਪੁਰ ਵਾਸੀਆਂ ਨੂੰ ਵੀ ਯਾਦ ਹੋਣਾ ਕਿ ਜਦੋਂ ਕੈਂਪੇਨ ਅਸੀਂ ਕਰਦੇ ਸੀ 2022 ਵਿੱਚ ਜਦੋਂ ਦਰਬਾਰ ਲੱਗਦੇ ਸੀਗੇ ਜਦੋਂ ਅਰਵਿੰਦ ਜੀ ਦੇ ਭਗਵੰਤ ਮਾਨ ਜੀ ਸਮੱਸਿਆਵਾਂ ਵਾਂ ਸੁਣਦੇ ਸੀਗੇ ਤੇ ਉਦੋਂ ਵੀ ਇੱਕ ਬਹੁਤ ਵੱਡੀ ਮੰਗ ਉੱઠી ਸੀ ਜਿਹੜਾ ਹੁਸ਼ਿਆਰਪੁਰ ਸ਼ਹਿਰ ਦਾ ਫਾਇਰ ਸਟੇਸ਼ਨ ਹੈਗਾ ਉਹਨੂੰ ਸ਼ਹਿਰੋਂ ਬਾਹਰ ਕੱਢ ਕੇ ਥੋੜਾ ਬਾਹਰਲੇ ਪਾਸੇ ਆਊਟਸੋਰਟ ਤੇ ਲਿਆ ਜਾਵੇ ਤਾਂ ਕਿ ਜਿਹੜੀ ਕੰਜੈਸ਼ਨ ਵੀ ਕਿੱਟੀ ਜਾਵੇ ਤੇ ਜਿਹੜਾ ਸਮਾਹਿਆ ਕੀਮਤੀ ਉਹ ਵੀ ਬਚਾਇਆ ਜਾ ਸਕੇ ਜਾ ਸਕੇ ਤੇ ਮੈਂ ਧੰਨਵਾਦੀ ਅਰਵਿੰਦ ਜੀ ਦਾ ਤੇ ਸੀਐਮ ਸਾਹਿਬ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਉਸ ਵੇਲੇ ਦੀ ਮੰਗ ਨੂੰ ਜਾਦ ਰੱਖਦੇ ਹੋਏ ਅੱਜ ਸਾਨੂੰ ਇੱਕ ਬਹੁਤ ਵੱਡੀ ਸ਼ਾਨਪੁਰ ਸੌਗਾਤ ਦਿੱਤੀ ਆ ਤੇ ਮੈਂ ਧੰਨਵਾਦੀਆਂ ਸਾਰਿਆਂ ਦਾ ਮੈਂ ਤੇ ਤਕਰੀਬਨ ਜਿਹੜਾ ਇਹ ਪ੍ਰੋਜੈਕਟ ਹੈਗਾ ਇਹ 2 ਕਰੋੜ 90 ਲੱਖ ਦਾ ਹੈਗਾ ਤੇ ਦੋ ਕਿੱਲੇ ਦਾ ਇਹ ਸਾਰੀ ਕੰਸਟਰਕਸ਼ਨ ਹੋਣੀ ਹੈਗੀ ਆ ਤੇ तकरीबन ਸਾਲ ਦੇ ਅੰਦਰ ਅੰਦਰ ਅਸੀਂ ਆਪਾਂ ਕੋਸ਼ਿਸ਼ ਕਰਾਂਗੇ ਨੂੰ ਪੂਰਾ ਕਰਵਾ ਕੇ ਲੋਕ ਅਰਪਣ ਕੀਤਾ ਜਾਵੇ ਮੈਂ ਇੱਕ ਵਾਰੀ ਫਿਰ ਅਰਵਿੰਦ ਜੀ ਦਾ ਸਰਦਾਰਪੁਰ ਕੌਂਸੀ ਮਾਨ ਜੀ ਧੰਨਵਾਦੀਆਂ ਤੇ ਵਿਦਾਈ ਦੀ ਹੁੰਦਾ ਹੁਸ਼ਿਆਰਪੁਰ ਵਾਸੀਆਂ ਨੂੰ ਵਿਦਾਈ ਦੀ ਹੁੰਦਾ ਲੋਕਲ ਸਾਡੇ ਐਮਐਲਏ ਸ੍ਰੀ ਜਿੰਪਾ ਜੀ ਤੇ ਇੱਕ ਬਹੁਤ ਢੇਰ ਥੋੜੀ ਮੰਗ ਸੀ ਉਹ ਅੱਜ ਉਹ ਪੂਰੀ ਹੋਈ ਹੈ ਜੀ ਧੰਨਵਾਦ